ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan, ਅੱਜ ਤੁਹਾਨੂੰ ਲੈ ਕੇ ਆ ਗਿਆ ਕੋਟੜਾ ਕੌੜਾ ਪਿੰਡ ਦੇ ਵਿੱਚ, ਜੋ ਪੰਜਾਬ ਦਾ ਪਿੰਡ ਆ, ਰਾਮਪੁਰਾ ਫੂਲ ਦੇ ਜਮਾ ਬੁੱਕਲ 'ਚ ਪੈਂਦਾ ਹੈ। ਯਾਦਗਾਰੀ ਗੇਟ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਸਿੱਧੂ ਫੌਜੀ ਸਾਹਿਬ, ਉਹਨਾਂ ਦੇ ਨਾਂ ਤੇ ਇਹ ਗੇਟ ਬਣਿਆ ਹੋਇਆ। ਜਦੋਂ ਆਪਾਂ ਰਾਮਪੁਰਾ ਫੂਲ ਨੂੰ ਪਿੰਡ ਵੱਲ ਨੂੰ ਜਾਂਦੇ ਤਾਂ ਆਹ ਗੇਟ ਆਉਂਦਾ, ਇੱਥੋਂ ਪਿੰਡ ਦੀ ਹੁੰਦੀ ਹੈ ਸ਼ੁਰੂਆਤ। ਤੇ ਆਜੋ ਹੁਣ ਆਪਾਂ ਤੁਹਾਨੂੰ ਪਿੰਡ ਦੀ ਝਲਕ ਦਿਖਾ ਦਈਏ। ਡੇਰਾ ਸ੍ਰੀ ਸੰਤ ਬਾਬਾ ਰਾਮਦਾਸ ਜੀ ਦੇ ਵਿੱਚ ਤੁਹਾਨੂੰ ਲੈ ਕੇ ਆ ਗਏ। ਰਾਮਦਾਸ ਬਾਬਾ ਜੀ ਦਾ ਡੇਰਾ ਗਾ ਤੇ ਕਹਿੰਦੇ ਉਹਨਾਂ 'ਚ ਇੰਨੀ ਜ਼ਿਆਦਾ ਸ਼ਕਤੀ ਸੀ ਵੀ ਉਹਨਾਂ ਦੇ ਜਿਹੜੇ ਵੀ ਬੋਲ ਉਹ ਕਹਿੰਦੇ ਸਾਰੇ ਪੂਰੇ ਹੁੰਦੇ ਸੀ। ਤੇ ਸੰਗਤ ਇੱਥੇ ਗੱਡੀਆਂ ਟਰੈਕਟਰਾਂ ਦੀ ਸੇਵਾ ਆਪਣੀ ਸ਼ਰਧਾ ਵੱਲੋਂ ਕਰਦੇ ਆ, ਜਦੋਂ ਉਹਨਾਂ ਦੀ ਸੁੱਖ ਪੂਰੀ ਹੋ ਜਾਂਦੀ ਹੈ। ਬਹੁਤ ਟਰੈਕਟਰ ਗੱਡੀਆਂ ਇੱਥੇ ਚੜ੍ਹਾਵੇ ਤੌਰ ਤੇ ਚੜ੍ਹੇ ਹੋਏ ਨੇ। ਆਹ ਡੇਰੇ ਤੁਸੀਂ ਦਰਸ਼ਨ ਕਰ ਲਓ। ਅੰਦਰੋਂ ਫੋਟੋ ਖਿੱਚਣਾ ਮਨਾ ਸੀਗਾ, ਤਾਂ ਕਰਕੇ ਆਪਾਂ ਉਹ ਬਣਾ ਨਹੀਂ ਸਕੇ। ਤੇ ਇਹ ਡੇਰੇ ਤੇ ਪਿੰਡ ਦੀ ਪੂਰੀ ਸ਼ਰਧਾ ਤੇ ਬਹੁਤ ਸ਼ਕਤੀ ਹੈ। ਤੇ ਉਹ ਤੋਂ ਬਾਅਦ ਆਪਾਂ ਲੈ ਕੇ ਆ ਗਏ ਤੁਹਾਨੂੰ ਸਰਦਾਰ ਪ੍ਰੀਤਮ ਸਿੰਘ ਸਿੱਧੂ ਯਾਦਗਾਰੀ ਸਟੇਡੀਅਮ। ਸਟੇਡੀਅਮ ਦੇ ਵਿੱਚ ਲੈ ਕੇ ਆ ਗਏ, ਜਿੱਥੇ ਇੱਥੋਂ ਦੀ ਟੀਮ, ਕ੍ਰਿਕਟ ਦੀ ਟੀਮ ਬਹੁਤ ਵਧੀਆ ਟੀਮ ਆ। ਤੇ ਇੱਥੋਂ ਦਾ ਇੱਕ ਪਲੇਅਰ ਵੀ ਆ ਮਾਨ ਕੋਟੜਾ, ਜਿਹਦਾ ਪੂਰਾ ਨਾਮ ਆ ਕੋਸਕੋ ਕ੍ਰਿਕਟ ਦੇ ਵਿੱਚ। ਤੇ ਇਹ ਗਰਾਊਂਡ ਤੁਸੀਂ ਚੈੱਕ ਕਰ ਲਓ, ਇੱਥੇ ਮੁੰਡੇ ਮਿਹਨਤ ਕਰਦੇ ਨੇ। ਤੇ ਉਹ ਤੋਂ ਬਾਅਦ ਜਾਂਦੇ ਜਾਂਦੇ ਆਪਾਂ ਦੇਖਿਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਗੁਰਦੁਆਰਾ ਅਕਾਲ ਭਵਨ ਜੀ, ਤੇ ਇੱਥੇ ਮੇਲਾ ਵੀ ਲੱਗਿਆ ਹੋਇਆ ਸੀਗਾ। ਉਹ ਤੋਂ ਬਾਅਦ ਆਪਾਂ ਗਏ ਪੰਚਾਇਤ ਘਰ ਦੇ ਵਿੱਚ, ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਸੀ। ਪੰਚਾਇਤ ਸੰਬੰਧੀ ਜਿੰਨੇ ਵੀ ਕੰਮ ਨੇ ਸਾਰੇ ਇੱਥੇ ਹੁੰਦੇ ਨੇ, ਤੇ ਜਿਹੜੇ ਵੀ ਫੈਸਲੇ ਲੈਣੇ ਹੁੰਦੇ ਆ ਪੰਚਾਇਤ ਨੇ, ਉਹ ਇੱਥੇ ਲਏ ਜਾਂਦੇ ਨੇ। ਤੇ ਬਹੁਤ ਸੋਹਣਾ ਪਿੰਡ ਹੈ ਤੇ ਪਿੰਡ ਦੀ ਝਲਕ ਤੁਹਾਨੂੰ ਹਜੇ ਹੋਰ ਵੀ ਦਿਖਾਉਣੇ ਆਪਾਂ। ਉਹ ਤੋਂ ਬਾਅਦ ਆਪਾਂ ਬਾਈ ਜੀ ਸਰਕਾਰੀ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਹਾਨੂੰ ਲੈ ਕੇ ਆ ਗਏ। ਇਸ ਪਿੰਡ ਦਾ ਬਹੁਤ ਸੋਹਣਾ ਸਕੂਲ ਆ। ਪਹਿਲਾਂ ਤੁਸੀਂ ਐਂਟਰੀ ਚੈੱਕ ਕਰ ਲਓ, ਬਹੁਤ ਸੋਹਣੇ ਤਰੀਕੇ ਨਾਲ ਸਕੂਲ ਬਣਿਆ ਹੋਇਆ ਤੇ ਬੱਚੇ ਪੜ੍ਹ ਲਿਖ ਕੇ ਵਧੀਆ ਪੜ੍ਹ ਪੜ੍ਹਾਈ ਹੈ ਇੱਥੇ ਤੇ ਵਧੀਆ ਸਟਾਫ ਆ। ਉਹ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਦਰਗਾਹ ਬਣੀ ਹੋਈ ਆ, ਉਹ ਦੇਖੀ। ਤੇ ਉਹ ਤੋਂ ਬਾਅਦ ਆਪਾਂ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਇਹ ਇੱਕ ਬਹੁਤ ਸੋਹਣੀ ਸੱਥ ਬਣੀ ਹੋਈ ਸੀਗੀ। ਤੇ ਉਹ ਤੋਂ ਬਾਅਦ ਇਹ ਤੁਹਾਨੂੰ ਲੈ ਕੇ ਆ ਗਏ ਪਿੰਡ ਦੇ ਬਾਹਰ-ਬਾਹਰ ਬਣੀ ਹੋਈ ਸੱਥ ਆ, ਜੋ ਬਹੁਤ ਸੋਹਣੇ ਤਰੀਕੇ ਨਾਲ ਗ੍ਰਾਮ ਪੰਚਾਇਤ ਪਿੰਡ ਕੋਟੜਾ ਇੱਕ ਇਹ ਸੱਥ ਬਣੀ ਹੋਈ ਆ। ਇੱਥੇ ਬਜ਼ੁਰਗ ਤਾਂਸ ਖੇਡਦੇ ਆ, ਗੱਲਾਂ ਬਾਤਾਂ ਕਰਦੇ ਨੇ ਤੇ ਬਹੁਤ ਸੋਹਣਾ ਮਾਹੌਲ ਬਣਾਉਂਦੇ ਨੇ ਤੇ ਗੱਲਾਂ ਬਾਤਾਂ ਪੂਰੀਆਂ ਸੁਣਾਉਂਦੇ। ਤੇ ਗੁਰਦੁਆਰਾ ਸਾਹਿਬ ਵੀ ਇਸ ਸੱਥ ਦੇ ਸਾਹਮਣੇ ਪੈਂਦਾ ਤੇ ਗੁਰਦੁਆਰਾ ਸਾਹਿਬ ਦੇ ਨਾਲ ਡੇਰਾ ਪੈਂਦਾ। ਤੁਸੀਂ ਵੀ ਚਾਹੁੰਦੇ ਤੁਹਾਡੇ ਪਿੰਡ ਆਈਏ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ।